ਕਿ ਸ਼ਾਇਦ ਥੱਪੜ ਨਹੀਂ ਮਾਰਿਆ। ਜੇ ਮੰਨ ਲਓ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੀ ਗੱਲਬਾਤ ਆ ਜਾਂਦੀ ਆ, ਫਿਰ ਤੁਸੀਂ ਕਾਨੂੰਨੀ ਚਾਰਾਜੋਈ ਕਿਵੇਂ ਵੇਖੋਗੇ, ਉਸ ਚੀਜ਼ ਨੂੰ ਕਿਵੇਂ ਵੇਖੋਗੇ ਜੇ ਮੰਨ ਲਓ ਥੱਪੜ ਮਾਰਨ ਦੀ ਵੀਡੀਓ ਸਾਹਮਣੇ ਆ ਜਾਵੇ?
ਦੇਖੋ, ਉਹਦੇ ਨਾਲ ਦੋ ਚੀਜ਼ਾਂ ਆਉਣੀਆਂ ਨਾ, ਥੱਪੜ ਮਾਰਨ ਦੀ ਨੌਬਤ ਕਿਉਂ ਆਈ, ਇਹ ਵੀ ਤਾਂ ਆਊਗਾ ਨਾ, ਫਿਰ ਉਸ ਤੋਂ ਬਾਅਦ ਵੇਖਾਂਗੇ ਕੀ ਕਰਨਾ। ਮੰਨ ਲਓ ਥੱਪੜ ਵੱਜਦੇ ਦੀ ਵੀਡੀਓ ਆ ਜਾਂਦੀ ਆ ਤੇ ਥੱਪੜ ਮਾਰਨ ਦੀ ਨੌਬਤ ਕਿਉਂ ਆਈ, ਇਹ ਵੀ।
ਤੁਹਾਨੂੰ ਕੀ ਲੱਗਦਾ ਕਿ ਇਹ ਨੌਬਤ ਕਿਉਂ ਆਈ ਹੋਊਗੀ?
ਦੇਖੋ, ਉਹ ਸਿਕਿਉਰਿਟੀ ਨੂੰ ਲੈ ਕੇ ਆਈ ਆ ਕੰਗਨਾ ਰਣੌਤ ਜੀ। ਜਿੱਥੇ ਉਹਨਾਂ ਦਾ ਮੂੰਹ ਚੱਲਦਾ ਵਾ, ਉੱਥੇ ਉਹਨਾਂ ਦੇ ਹੱਥ ਵੀ ਚੱਲਦੇ ਆ। ਉਹਨਾਂ ਹੋ ਗਈ ਹੋਊਗੀ, ਧੱਕਾ ਮਾਰਤਾ ਹੋਊਗਾ, ਉਹ ਵਰਦੀ ਦੇ ਵਿੱਚ ਆ। ਜੇ ਦੇਸ਼ ਦੇ ਤੁਸੀਂ ਸਿਪਾਹੀ ਦੇ ਨਾਲ ਹੱਥੋਂ ਪਾਈ ਹੋਵੋਗੇ ਤੇ ਫਿਰ ਤਾਂ ਕੋਈ ਇੱਥੇ ਹੈ ਹੀ ਨਹੀਂ, ਕਿਹਨੂੰ ਕੀ ਕਰੋਗੇ ਫਿਰ? ਇਹ ਬਹੁਤ
ਕਦੋਂ ਦੇ ਮਿਲੇ ਹੋ ਤੁਸੀਂ ਭੈਣ ਨਾਲ? ਕਦੋਂ ਦੀਆਂ ਗੱਲਾਂ ਬਾਤਾਂ ਹੁੰਦੀਆਂ? ਵੈਸੇ ਕਿਸਾਨੀ ਸੰਘਰਸ਼ ਦੀਆਂ ਗੱਲਾਂ ਬਾਤਾਂ ਹੁੰਦੀਆਂ ਹੁੰਦੀਆਂ ਸੀ ਕਿ ਕਿਸ ਤਰ੍ਹਾਂ, ਕਿੱਥੇ ਚੱਲੇ ਹੋ, ਕਿਵੇਂ ਕਰ ਰਹੇ ਹੋ, ਕਿਵੇਂ ਲੜਾਈ ਚੱਲ ਰਹੀ ਹੈ, ਤੁਸੀਂ ਇਸ ਟਾਈਮ ਤੇ ਕਿੱਥੇ ਬੈਠੇ?
ਦੇਖੋ ਜੀ, ਮੈਂ ਬਾਹਲੀ ਆਪਣੀ ਤਾਰੀਫ ਨਹੀਂ ਕਰਦਾ ਤੇ ਮੈਂ ਸਵੇਰ ਦੀ ਰੋਟੀ ਬਹੁਤ ਘੱਟ ਜਿਹੜੀ ਉਹ ਘਰੋਂ ਖਾਂਦਾ, ਸਵੇਰ ਤੋਂ ਨਿਕਲ ਜਾਂਦਾ, ਸ਼ਾਮਾਂ ਨੂੰ ਮੈਂ ਹਨੇਰੇ ਆਉਣਾ ਤੇ ਕਈ ਵਾਰ ਮੈਂ 2-2 3 ਦਿਨ ਘਰ ਨਹੀਂ ਆਉਂਦਾ, ਕਿਉਂਕਿ ਸਾਡੇ ਇੱਥੇ ਜਿਹੜੀ ਆ ਦੁਆਬੇ ਦੇ ਵਿੱਚ ਲਹਿਰ ਘੱਟ ਸੀਗੀ ਕਿਸਾਨੀ ਦੀ, ਪਰ ਹੁਣ ਲਹਿਰ ਜਿਹੜੀ ਆ ਦਿਨ ਪਰ ਰਾਤ ਕਰਕੇ ਖੜੀ ਕੀਤੀ ਹੋਈ ਆ। ਇਸ ਕਰਕੇ ਬਾਹਲਾ ਕਦੀ ਸਮਾਂ ਨਹੀਂ ਮਿਲਿਆ, 2-3 ਮਹੀਨੇ ਕਦੇ ਆਉਂਦੇ ਆ ਤੇ ਚਲੋ ਬੈਠਦੇ ਆ, ਗੱਲਾਂ ਬਾਤਾਂ ਕਰਦੇ ਆ, ਪਰ ਇਸ ਵਿਸ਼ੇ ਤੇ ਕਦੀ ਗੱਲ ਨਹੀਂ ਹੋਈ।
ਗੁੱਸਾ ਉਹਨਾਂ ਵੀ ਕਦੀ ਮਨ 'ਚ ਕੱਢਿਆ ਕਿ ਆਹ ਕੁਛ ਹੋਇਆ ਸੀ ਤੇ ਮੈਂ ਆਉਣ ਵਾਲੇ ਸਮੇਂ 'ਚ ਗੁੱਸਾ ਜ਼ਰੂਰ ਜ਼ਾਹਰ ਕਰੂੰਗੀ ਜਾਂ ਕਿਸੇ ਨੂੰ ਪੁੱਛੂੰਗੀ? ਕਦੀ ਗੱਲਬਾਤ ਹੋਈ ਹੋਵੇ ਪਰਿਵਾਰ ਦੇ ਵਿੱਚ ਜਾਂ ਤੁਹਾਡੇ ਨਾਲ ਬੈਠ ਕੇ? ਕਿਉਂਕਿ ਭੈਣ ਭਰਾਵਾਂ ਦਾ ਰਿਸ਼ਤਾ ਜਿਹੜਾ ਵਾ, ਬੜੀਆਂ ਗੱਲਾਂ ਸਾਂਝੀਆਂ ਹੋ ਜਾਂਦੀਆਂ, ਕਦੀ ਇਹੋ ਜਿਹੀ ਗੱਲ ਸਾਂਝੀ ਹੋਈ ਹੋਵੇ?
ਨਹੀਂ, ਅਸੀਂ ਉਹੀ ਤੇ ਕਹਿੰਦੇ ਆ ਵੀ ਕਦੀ ਇਹੋ ਜਿਹੀ ਗੱਲ ਹੀ ਨਹੀਂ ਹੋਈ ਨਾ, ਕਦੇ ਨਹੀਂ ਹੋਈ। ਬਾਕੀ ਇਹ ਅਚਾਨਕ ਵਾਪਰਿਆ, ਕਿਉਂਕਿ ਜਦੋਂ ਉਹਨਾਂ ਨੇ ਕਿੰਤੂ ਪਰੰਤੂ ਕੀਤੀ ਹੈ, ਫਿਰ ਦਿਮਾਗ 'ਚ ਕਿਤੇ ਨਾ ਕਿਤੇ ਉਹ ਗੱਲ ਆ ਜਾਂਦੀ ਹੈ ਤੇ ਜੇ ਦਿਮਾਗ 'ਚ ਆ ਗਈ ਆ ਤੇ ਖੂਨ ਤੇ ਉਬਾਲਾ ਮਾਰਦਾ ਹੀ ਆ ਫਿਰ। ਠੀਕ ਹੈ ਜੀ।
ਧੰਨਵਾਦ ਜੀ। ਮੇਰੇ ਨਾਲ ਹੋਰ ਵੀ ਕਿਸਾਨ ਵੀਰ ਆ, ਕਿਸਾਨ ਆਗੂ ਬੈਠੇ ਹੋਏ ਆ। ਕੀ ਸ਼ੁਭ ਨਾਮ ਜੀ ਆਪਣਾ, ਕਿਹੜੀ ਜਥੇਬੰਦੀ?
ਮੈਂ ਚਮਕੌਰ ਸਿੰਘ ਜੀ, BKU Behram ਕੇ ਸੂਬਾ ਮੀਤ ਪ੍ਰਧਾਨ।
ਇਹ ਸਾਰੀ ਘਟਨਾਕ੍ਰਮ ਨੂੰ ਤੁਸੀਂ ਕਿਵੇਂ ਵੇਖਦੇ ਹੋ, ਜੋ ਕੁਝ ਕੱਲ੍ਹ ਦਾ ਵਾਪਰ ਰਿਹਾ, ਜੋ ਸੁਰਖੀਆਂ ਬਣੀਆਂ ਹੋਈਆਂ ਇਸ ਟਾਈਮ?
ਵੇਖੋ ਜੀ ਵੀਰ ਜੀ, ਸਭ ਤੋਂ ਪਹਿਲਾਂ ਤੇ ਇਹ ਆ ਵੀ ਅਚਨਚੇਤ ਕਿਸੇ ਦੇ ਥੱਪੜ ਮਾਰ ਦੇਣਾ, ਇਹ ਗੱਲ ਸ਼ੋਭਾ ਨਹੀਂ ਦਿੰਦੀ। ਸਿਕਿਉਰਿਟੀ ਨੂੰ ਲੈ ਕੇ ਕੋਈ ਨਾ ਕੋਈ ਵਿਵਾਦ ਤਾਂ ਖੜਾ ਹੋਇਆ ਹੋਊਗਾ। ਅਸਲ ਦੇ ਵਿੱਚ ਜਿਹੜੀ ਕੰਗਣਾ ਰਣੌਤ ਆ, ਇਹਦਾ ਫੇਮਸ ਬਣਨਾ ਨਿੱਕੀ ਨਿੱਕੀ ਗੱਲ ਦੇ ਉੱਤੇ, ਇਹਨੂੰ ਉਹ ਚੀਜ਼ਾਂ ਜਿਹੜੀ ਇਹਦੀ ਈਗੋ ਆ, ਇਹਦੀ ਈਗੋ ਨੇ ਹੀ ਇਹਦੇ ਥੱਪੜ ਮਰਵਾਇਆ ਹੋਊਗਾ। ਅਜੇ ਕਲੀਅਰ ਨਹੀਂਗਾ ਵੀ ਮਾਰਿਆ ਜਾਂ ਨਹੀਂ ਮਾਰਿਆ, ਕਿਉਂਕਿ ਉੱਥੇ ਉਹਨੇ ਕਿਹੋ ਜਿਹੀ ਸ਼ਬਦਾਵਲੀ ਵਰਤੀ ਆ। ਹੋ ਸਕਦਾ ਹੈ ਵੀ ਉੱਥੇ ਇਹ ਕਹਿ ਦਿੱਤਾ ਹੋਵੇ ਮੌਕੇ ਤੇ ਵੀ ਤੁਸੀਂ ਉਹੀ ਹੀ ਕਿਸਾਨਾਂ ਦੀਆਂ ਬੇਟੀਆਂ ਹੋ ਜਿਹੜੀਆਂ ਟਕੇ ਟਕੇ ਤੇ ਫਿਰਦੀਆਂ ਹੋ।
ਜੋ ਪਹਿਲਾਂ ਬੋਲਿਆ
ਕੌਣ ਖਾਲਸਤਾਨੀ ਦਾ ਵਿੱਚ ਗੱਲ ਆ ਰਹੀ ਹੈ।
ਮੌਕੇ ਦੇ ਉੱਤੇ ਬੋਲਿਆ। ਫਿਰ ਉਹਨੇ ਜਦੋਂ ਪੰਜਾਬੀ 'ਚ ਬੋਲਿਆ, ਅਸਲ ਦੇ ਵਿੱਚ ਪੰਜਾਬ ਨੂੰ ਜਿਹੜਾ ਬਦਨਾਮ ਕਰਨਾ ਹੈ, ਇਹ ਇਹੋ ਜਿਹੇ ਸੋਸ਼ਲ ਐਕਟਰ ਕਰਦੇ ਨੇ। ਜਿਵੇਂ ਹੁਣ ਉਹਨੇ ਬਿਆਨ ਦੇ ਦਿੱਤਾ ਕਿ ਇਹ ਖਾਲਿਸਤਾਨੀ ਨੇ, ਠੀਕ ਆ, ਇਹ ਦੇਸ਼ ਨੂੰ ਭੜਕਾਉਣ ਦੇ ਵਾਸਤੇ, ਜਿਹੜਾ ਪੰਜਾਬ ਨੂੰ ਆ ਪੂਰੇ ਭਾਰਤ ਨਾਲ ਲੜਾਉਣ ਦੇ ਵਾਸਤੇ। ਜਿਵੇਂ ਹੁਣ ਬੀਜੇਪੀ ਨੇ ਪਲਾਨ ਕੀਤਾ ਸੀ ਕਿ ਸਿੱਖ ਕੌਮ ਦਾ ਚਿਹਰਾ ਜੇ ਉੱਭਰ ਗਿਆ ਤੇ ਜਿਹੜੇ ਹਿੰਦੂ ਆ ਉਹਨਾਂ ਦਾ ਆਪਸ ਦੇ ਵਿੱਚ ਇਹਨਾਂ ਦਾ ਮੁਕਾਬਲਾ ਕਰਾਉਣ ਦੇ ਇਹਨਾਂ ਨੇ ਵੋਟਾਂ ਦੇ ਵਿੱਚ ਪੂਰੀ ਸਿਆਸਤ ਘੜੀ ਸੀ। ਇਹਨਾਂ ਦੇ ਮਨ ਦੇ ਵਿੱਚ ਉਹ ਗੱਲਾਂ ਭਰੀਆਂ ਹੋਈਆਂ ਨੇ ਕਿ ਉਹੋ ਹੀ ਗੱਲਾਂ ਜਿਹੜੀਆਂ ਉਹਨੇ ਏਅਰਪੋਰਟ ਦੇ ਉੱਤੇ ਕੀਤੀਆਂ ਤੇ ਉਹਦਾ ਖੂਨ, ਹਾਂ, ਉਕਸਾਉਣ ਦਾ ਕਰਕੇ ਉਹਦਾ ਖੂਨ ਜਿਹੜਾ ਉਬਾਲਾ ਮਾਰਿਆ, ਕਿਉਂਕਿ ਉਹ ਇੱਕ ਕਿਸਾਨ ਦੀ ਬੇਟੀ ਆ।
ਉਕਸਾਉਣ ਦਾ ਕਰਕੇ ਸਾਰਾ ਕੁਝ ਹੋਇਆ।